ਅੰਮ੍ਰਿਤਸਰ ਦੇ ਕਾਂਗਰਸ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਅਜਨਾਲਾ ਰੈਲੀ ਦੇ ਬਾਹਰ ਗੋਲੀ ਚੱਲਣ ਦਾ ਮਾਮਲਾ, ਜਿੱਥੇ ਕਿ ਗੁਰਜੀਤ ਸਿੰਘ ਔਜਲਾ ਨੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ। ਗੁਰਜੀਤ ਸਿੰਘ ਔਜਲਾ ਨੇ ਮੰਤਰੀ ਕੁਲਦੀਪ ਧਾਲੀਵਾਲ ਤੇ ਸਾਧੇ ਨਿਸ਼ਾਨੇ। ਮਲਵਈ ਸਰਪੰਚ ਕੁਲਦੀਪ ਧਾਲੀਵਾਲ ਦਾ ਕਰੀਬੀ ਮੰਤਰੀ ਕੁਲਦੀਪ ਧਾਲੀਵਾਲ ਦੇ ਰਿਸ਼ਤੇਦਾਰ ਨੇ ਚਲਾਈਆਂ ਗੋਲੀਆਂ। ਕੁਲਦੀਪ ਧਾਲੀਵਾਲ ਨੇ ਦਹਿਸ਼ਤ ਪਾ ਕੇ ਰੱਖੀ ਹੋਈ ਹੈ। ਦੂਜੇ ਪਾਸੇ ਮੰਤਰੀ ਕੁਲਦੀਪ ਧਾਲੀਵਾਲ ਨੇ ਆਪਣੇ ਤੇ ਲੱਗੇ ਇਲਜ਼ਾਮ ਨਕਾਰੇ ਨੇ।
ਸਾਰਾ ਖੁੱਲਾ ਪਿਆ, ਕਰੀ ਜਾਓ, ਲੜੋ ਜਿੱਥੇ ਮਰਜ਼ੀ, ਰੰਜਿਸ਼ਾਂ ਕੱਢ ਲਓ। ਇੱਕ ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਫੈਰ ਮਾਰੇ ਆ, ਇਹ ਕੀ ਆ?
ਤੁਸੀਂ ਕਹਿ ਰਹੇ ਹਥਿਆਰ ਜਮ੍ਹਾਂ ਨਹੀਂ ਹੋਏ, ਹਥਿਆਰ ਜਮ੍ਹਾਂ ਨਹੀਂ ਸੀ ਹੋਣੇ ਚਾਹੀਦੇ ਜੀ ਇਹਨਾਂ ਦੇ।
ਇਹ ਤਾਂ ਪੁਲਿਸ ਨੂੰ ਪੁੱਛੋ ਨਾ, ਇਹੋ ਸਵਾਲ ਤੇ ਅਸੀਂ ਕਰਦੇ ਹਾਂ। ਅਜਨਾਲਾ ਸਾਹਿਬ, ਤੁਸੀਂ ਦੱਸੋ, ਤੁਹਾਡਾ ਇਲਾਕਾ ਹੈ।
ਸਿਟਿੰਗ ਐਮਪੀ ਉਹ ਕੈਂਡੀਡੇਟ ਦੀ ਸਿਕਿਉਰਿਟੀ ਮਿਲੀ ਹੋਈ ਤੇ ਸਿਕਿਉਰਿਟੀ ਕਿੱਥੇ ਸਾਰੀ ਬਾਹਰ ਰੈਲੀ
ਸਿਕਿਉਰਿਟੀ ਮੇਰੇ ਵੀਰ, ਏਡੀ ਵੱਡੀ ਰੈਲੀ 'ਚ 6 ਮੇਰੇ ਕੋਲ ਗਨਮੈਨ ਆ, ਉਹ 6 ਨੇ ਸਾਰੀ ਰੋਡ ਸਾਰਾ ਕਵਰ ਕਰਨਾ।
ਰੈਲੀ ਥਾਂ ਤੇ ਪੁਲਿਸ ਵੈਸੇ ਡਿਪਲੋਏ ਕੀਤੀ ਜਾਂਦੀ।
ਨਹੀਂ, ਉਹ ਸਾਰੀ ਸਿਕਿਉਰਿਟੀ ਸੰਧੂ ਸਾਹਿਬ ਨੂੰ ਦੇ ਬੈਠੇ ਹੈ, ਹੋਰ ਕਿਸੇ ਕੋਲ ਹੈ ਨਹੀਂ ਸਾਡੇ ਕੋਲ। ਨਾ ਜਾਂ ਤੇ ਉਹ ਧਾਰੀਵਾਲ ਕੋਲ ਤੇ ਜਾਂ ਸੰਧੂ ਸਾਹਿਬ ਕੋਲ। ਨਹੀਂ, ਉਹਦਾ ਕੋਈ ਕਨੈਕਸ਼ਨ ਨਹੀਂ ਹੈ, ਉਸ ਪਿੰਡ ਦਾ ਹੀ ਇਹ ਕਨੈਕਸ਼ਨ ਹੈ, ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ। ਪਰ ਮੇਰਾ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ ਇਹ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ, ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਅਜਨਾਲੇ ਨੂੰ। ਅਜਨਾਲਾ ਸੈਂਸਿਟਿਵ ਜਿਹੜੀ ਅਸੈਂਬਲੀ, ਉਹਦੇ ਬੂਥ ਜਿਹੜੇ ਆ ਸਾਰੇ ਸੈਂਸਿਟਿਵ ਡਿਕਲੇਅਰ ਕੀਤੇ ਜਾਣ, ਕਿਉਂਕਿ ਧਾਰੀਵਾਲ ਦਾ ਇਹ ਜਿਹੜੀ ਗੁੰਡਾਗਰਦੀ ਇਹਨਾਂ ਕੀਤੀ ਹੈ, ਹੋ ਸਕਦਾ ਇਲੈਕਸ਼ਨ ਵਾਲੇ ਦਿਨ ਇਹ ਲੋਕਾਂ ਦਾ ਮਨੋਬਲ ਵੀ ਡਾਊਨ ਕਰ। ਕੁਦਰਤੀ ਜਦੋਂ ਕੋਈ ਸੱਚਾਈ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ, ਉਹ ਲੋਕ ਇਹਦਾ ਰਿਐਕਟ ਕਰਦੇ ਹੀ ਕਰਦੇ ਨੇ। ਚਾਹੇ ਕੌਂਸਲਰ ਦੀ ਇਲੈਕਸ਼ਨ ਸੀ ਉਦੋਂ ਵੀ ਹੋਇਆ, ਪਿੱਛੇ ਵੀ 19 ਚ ਵੀ ਇਹੋ ਜਿਹੀ ਹਰਕਤਾਂ ਹੋਈਆਂ ਸੀ, ਹੁਣ ਇਹ ਇਸ ਇਲੈਕਸ਼ਨ 'ਚ ਵੀ ਹੈ। ਕੁਛ ਨਹੀਂ, ਕੁਛ ਨਹੀਂ, ਅਸੀਂ ਤੇ ਬੋਲ ਰਹੇ ਹਾਂ, ਅਜਨਾਲਾ ਸਾਹਿਬ ਬੋਲ ਕੇ ਹਟੇ ਆ।
ਔਰ ਮੈਂ ਬੜਾ ਹੈਰਾਨ ਹਾਂ ਕਿ ਸਾਡਾ ਉਮੀਦਵਾਰ ਜਿਹੜਾ ਬਹੁਤ ਬੁਰੀ ਤਰ੍ਹਾਂ ਮਤਲਬ ਤੈਸ਼ ਦੇ ਵਿੱਚ ਹੈ, ਬਿਨਾਂ ਸੋਚੇ ਸਮਝੇ ਔਰ ਲੜਾਈ ਨੂੰ ਸਾਡੇ ਨਾਲ ਜੋੜਤਾ। ਮੈਂ ਤੁਹਾਨੂੰ ਇਲਾਕਾ ਨਿਵਾਸੀਓ ਦੱਸਣਾ ਚਾਹੁੰਦਾ, ਅਜਨਾਲਾ ਨਿਵਾਸੀਓ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੈਂ ਇਹੋ ਜਿਹੀਆਂ ਘਟੀਆ ਕਾਰਵਾਈਆਂ ਨਹੀਂ ਕਰਦਾ। ਇਹ ਗੁੰਡਾਗਰਦੀ, ਇਹ ਲੜਾਈਆਂ, ਇਹ ਸਾਰਾ ਕੁਝ ਇਹ ਕਾਂਗਰਸੀਆਂ ਦੇ ਕੰਮ ਹੈ, ਇਹ ਸਾਡੇ ਕੰਮ ਨਹੀਂ। ਆਮ ਆਦਮੀ ਪਾਰਟੀ ਇਹ ਕੰਮ ਨਹੀਂ ਕਰਦੀ, ਨਾ ਇਸ ਲੜਾਈ ਨਾਲ ਸਾਡਾ ਕੋਈ ਵਾਸਤਾ, ਨਾ ਵਾਹ ਨਾ ਵਾਸਤਾ। ਔਰ ਦੂਜੀ ਗੱਲ, ਜਾਣ ਕੇ ਕਹਿ ਦਿੱਤਾ ਗਿਆ ਕਿ ਮੇਰੀ ਉੱਥੇ ਕੋਈ ਰਿਸ਼ਤੇਦਾਰੀ ਅੱਗੋਂ ਰੌਲਕ, ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਸਾਡੀ ਪਾਰਟੀ ਦੇ ਉੱਥੇ ਆਗੂ ਜਰਨੈਲ ਸਿੰਘ ਨੇ, ਜਿਹੜੇ ਪਿੰਡ ਦੇ ਸੈਕਟਰੀ ਨੇ, ਕੋਈ ਕਿਸੇ ਕਿਸਮ ਦੀ ਕੋਈ ਰਿਸ਼ਤੇਦਾਰੀ ਨਹੀਂ। ਕਿਹਦਾ ਝਗੜਾ ਹੋਇਆ, ਕਿਹਦਾ ਨਹੀਂ ਹੋਇਆ, ਇਹ ਵੀ ਨਹੀਂ ਮੈਨੂੰ ਪਤਾ, ਪਰ ਇਹ ਪਤਾ ਲੱਗਾ ਕਿ ਨੌਜਵਾਨਾਂ ਦਾ ਝਗੜਾ ਹੋਇਆ। ਸੋ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਸਾਡਾ ਇਹੋ ਜਿਹੇ ਝਗੜੇ ਨਾਲ ਨਾ ਕੋਈ ਸਬੰਧ ਹੈ, ਨਾ ਅਸੀਂ ਇੱਦਾਂ ਦੇ ਝਗੜੇ ਕਰਦੇ ਹਾਂ। ਅਸੀਂ ਵਿਕਾਸ ਦਾ ਕੰਮ ਕਰਦੇ ਹਾਂ ਸਰ। 2 ਸਾਲ ਦੇ ਵਿੱਚ ਅਸੀਂ ਅਜਨਾਲੇ ਦੇ ਸਭ ਥਾਣਿਆਂ ਦੇ ਵਿੱਚ ਕਿਸੇ ਤੇ ਨਜਾਇਜ਼ ਪਰਚਾ ਨਹੀਂ ਹੋਣ ਦਿੱਤਾ, ਕਿਸੇ ਤੇ ਕੋਈ ਲੜਾਈ ਝਗੜਾ ਨਹੀਂ ਹੋਣ ਦਿੱਤਾ। ਅਸੀਂ ਰੋਜ਼ ਰਾਜੀਨਾਮਾ ਕਰਾਉਂਦੇ ਹਾਂ। ਸੋ ਸਾਡਾ ਇਹ ਕੰਮ ਨਹੀਂ ਗਾ। ਮੈਨੂੰ ਹੁਣ ਚੇਤਾ ਆਇਆ ਅੱਜ ਜਦੋਂ ਮੈਂ ਵੀਡੀਓ ਦੇਖੀ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਔਜਲਾ ਸਾਹਿਬ ਨੇ ਬਿਨਾਂ ਸੋਚੇ ਸਮਝੇ ਦੋਸ਼ ਲਾਤੇ ਸੀਗੇ। ਉਦੋਂ ਵੀ ਕਹਿੰਦੇ ਸੀ ਕਿ ਪਤਾ ਨਹੀਂ ਕਿਹੜੇ ਬੰਦੇ ਪੈ ਗਏ, ਕੋਈ ਸਾਈਕਲ ਮੋਟਰਸਾਈਕਲ ਰੈਲੀ ਜੀ ਮੈਨੂੰ ਬੰਦੇ ਪੈ ਗਏ। ਅੱਜ ਵੀ ਬਿਨਾਂ ਸੋਚੇ ਸਮਝੇ ਕਹਿ ਦਿੱਤਾ, ਨਾ ਕੋਈ ਗੱਲ ਨਾ ਕੋਈ ਬਾਤ। ਉਹ ਸਾਡਾ ਭਰਾਵਾ ਕੋਈ ਵਾਸਤਾ ਨਹੀਂ, ਵੋਟਾਂ ਕਹਿ ਤੂੰ ਕੰਮ ਕਰ ਆਪਣਾ ਇੱਥੇ ਜਿਹੜਾ ਕਰਨ ਵਾਲਾ, ਸਾਡਾ ਇਹੋ ਜਿਹੀਆਂ ਲੜਾਈਆਂ ਲੁੜੀਆਂ ਦਾ ਕੋਈ ਵਾਸਤਾ ਨਹੀਂਗਾ। ਮੈਂ ਅਫਸਰਾਂ ਨੂੰ ਕਿਹਾ ਕਿ ਜਿਹਨੇ ਵੀ ਇਹ ਕਾਰਵਾਈ ਕੀਤੀ ਉਹਦੇ ਖਿਲਾਫ ਸਖਤ।